ਉੱਠਣਾ ਇਹ ਲਾਤਾ ਉੱਠਣਾ। ਟਰਬੋ। ਪਤੰਦਰ ਦਿਸਣੀ ਨਹੀਂ ਦਿੰਦਾ ਕੁਛ। ਮਿੱਤਰੋ, ਮੇਲੇ ਦਾ ਪਹਿਲਾ ਫਾਰਮ ਟਰੈਕ ਆ ਗਿਆ ਜੀ ਤੇ ਕਲੀ ਪੈ ਚੁੱਕੀ ਆ ਤੇ ਇਹ ਦੇਖਦੇ ਆ ਧੂਆਂ ਧਾਰ ਕਰ ਦਿੰਦਾ ਕੇਰਾਂ ਦਾ ਟਰੈਕਟਰ। ਧੂਆਂ ਦੇਖੋ ਆਲੇ ਉੱਡਿਆ ਜਾਂਦਾ ਇਹਦਾ। ਫਾਰਮ ਟਰੈਕ ਆ ਗਿਆ ਜੀ, ਦੇਖਦੇ ਆ ਕੀ ਗੱਲਬਾਤ ਬਣਦੀ ਹੈ। ਇਹ ਦੇਖੋ ਇਧਰ ਧੂਆਂ ਰੋਲ ਕਰਤਾ ਟਰੈਕਟਰ ਨੇ, ਪਿੱਛੇ ਕਰਤਾ ਪਿੱਛੇ। ਪਤੰਦਰ ਦਿਸਣੀ ਨਹੀਂ ਦਿੰਦਾ ਕੁਛ। ਆਠਾ ਹੀ ਬਣਾਤਾ ਸਭ ਦਾ। ਕਲੀ ਫੇਰ ਪੈ ਗਈ ਦੁਬਾਰੇ। ਕਿਵੇਂ? ਨਾ ਯਾਰ। ਮੂਹਰੇ ਪੱਗ ਲਾਈ ਖੜਾ ਤੇਰਾ ਯਾਰ। ਚਲੋ ਮਿੱਤਰੋ, ਦੋ, ਤਿੰਨ। ਨਹੀਂ, ਖੜ ਜਾ ਹਜੇ ਵੀ। ਇਹਨੂੰ ਕਹਿ ਖੜ ਜਾ ਹਜੇ ਵੀ। ਐ ਨਾ ਹੁਣ ਭੱਜ ਲਿਆ ਪਾਸੇ। ਫਾਰਮ ਟਰੈਕ ਆ ਜੀ, ਮੇਡ ਬਾਏ, ਮੇਡ ਬਾਏ ਕੀ ਲਿਖਿਆ? ਮੇਡ ਬਾਏ ਨੱਸ ਵਾਲੇ, ਮੇਡ ਬਾਏ ਨੱਸ ਵਾਲੇ ਲਿਖੀ ਫਿਰਦਾ ਪੈਰੀ। ਪਤੰਦਰ ਦੇ ਟੈਂਕੀ ਦਾ ਰੰਗ ਹੋਰ ਆ ਤੇ ਕਹਿੰਦੇ ਇਹ ਥੱਲੇ ਢੱਡੇ ਦਾ ਰੰਗ ਹੋਰ ਆ। ਜਾਂਦਾ ਆਤਿਸ਼ਬਾਜ਼ੀ ਵਾਂਗੂ। ਪਤੰਦਰ ਧੂਆਂ ਰੋਲ ਕਰਦਾ ਜਾਂਦਾ, ਧੂਆਂ ਰੋਲ। ਫਾਰਮ ਟਰੈਕ ਆ ਜੀ 60 ਆਈਫੋਨ ਪਲੱਸ।
ਬਹੁਤ ਵਧੀਆ ਬਣਿਆ ਸੀਗਾ, ਆਟਾ ਤਾ ਉਹਦੇ ਨੇ।
ਹੈਂ?
ਮੋਸ਼ਨ ਵਧੀਆ ਬਣ ਗਿਆ ਸੀਗਾ।
ਹੋਰ ਮੋਸ਼ਨ ਗਾਲ ਤੇ ਅੱਖਾਂ ਮਚਾ ਜਾਂਦਾ, ਕੋਲ ਤਾਂ ਖੜਿਆ ਨਹੀਂ ਜਾਂਦਾ ਪੈਰੀ ਦੇ। ਲੈ ਵੀ ਮਿੱਤਰੋ, ਕਹਿੰਦੇ ਆਹ ਉਹਦਾ ਫਾਰਮ ਟਰੈਕ। ਲਾਊ, ਲਾਊ ਚੱਕਰ, ਲਾਊ, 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 ਲਾਊ। ਧੂਆਂ ਦੇਖੋ ਕਿਹੜੇ ਲੋਟ ਚੱਲਦਾ ਸਲੈਂਸਰ ਰਾਹੀਂ। ਭੱਜ ਲਿਆ, ਭੱਜ ਲਿਆ, ਭੱਜ ਲਿਆ, ਭੱਜ ਲਿਆ, ਭੱਜ ਲਿਆ, ਭੱਜ ਲਿਆ। ਦੇਖੀ, ਭੱਠੀ ਲਾਲ, ਭੱਠੀ ਲਾਲ, ਭੱਠੀ ਲਾਲ, ਭੱਠੀ ਲਾਲ, ਭੱਠੀ ਲਾਲ ਹੋ ਗਈ ਭੱਠੀ। ਭੱਠੀ ਲਾਲ ਹੋ ਗਈ ਜਮਾ। ਭੱਠੀ ਲਾਲ, ਭੱਠੀ ਲਾਲ ਕਰਤੀ ਜਮਾ ਬਾਈ ਨੇ। Turbo, turbo, turbo.
ਇਹ ਟਰਬੋ। ਟਰਬੋ ਲਾਲ ਹੋ ਗਈ ਮਿੱਤਰੋ, ਟਰਬੋ ਲਾਲ ਹੋ ਗਈ। ਆਹ ਕੰਮ ਗਲਤ ਕਰਤਾ। ਲੱਗ ਗਿਆ ਮਿੱਤਰੋ ਕਹਿੰਦੇ ਪਹਿਲਾ ਚੱਕਰ ਪੂਰਾ। ਮਿੱਤਰੋ ਕਹਿੰਦੇ ਦੂਜਾ ਗੇੜਾ ਚੱਲ ਪਿਆ ਫਾਰਮ ਟਰੈਕ ਦਾ। ਧੂਏ 'ਚ ਦਿਸਣੋਂ ਹੀ ਹਟਿਆ ਪਿਆ ਤੇ ਟਰਬੋ ਵਾਲੀ ਲਾਲ ਬੱਲ ਵਾਂਗੂ ਜਾਗਦੀ ਆ ਭੱਠੀ। ਦੇਖੋ ਇਧਰ ਮਿੱਤਰੋ। ਉੱਠਣਾ ਇਹ ਲਾਤਾ ਉੱਠਣਾ। ਟਰਬੋ ਕਰੋ ਚੈੱਕ, ਟਰਬੋ, ਟਰਬੋ। ਭੱਠੀ ਲਾਲ ਹੋਈ ਪਈ ਆ ਜਮਾ, ਭੱਠੀ, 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 ਭੱਠੀ। ਫਾਰਮ ਟਰੈਕ ਮਿੱਤਰੋ ਪਹਿਲਾ ਸੀ, ਸਿਰਾ ਕਰਾ ਗਿਆ, ਸਿਰਾ ਜਮਾ। ਕਿੰਨਾ ਟਾਈਮ ਆ ਯਾਰ? ਕਿੰਨਾ ਟਾਈਮ ਆ? 3 ਮਿੰਟ ਤੇ 58 ਸਕਿੰਟ ਦੇ ਵਿੱਚ ਮਿੱਤਰੋ ਆ ਗਿਆ ਜੀ, 3 ਮਿੰਟ 58 ਸਕਿੰਟ, 3 ਮਿੰਟ 58 ਸਕਿੰਟ ਦੇ ਵਿੱਚ ਆ ਟਰੈਕਟਰ ਆ ਗਿਆ ਜੀ ਇੱਥੇ।